ਯਾਰ ਬੱਕਰੀਆਂ ਵੀ ਲੈ ਕੇ ਜਾਣੀਆਂ ਸੀਗੀਆਂ ਤੇ ਰੁਪਈਏ ਮੇਰੇ ਕੋਲ ਹੈਗੇ ਆ ਸਾਰੇ ਦੋ ਸੌ ਤੇ ਤੀਹ ਰੁਪਈਏ। ਭਾੜਾ ਲੱਗੂਗਾ ਬਾਹਲਾ ਤੇ ਕਿਵੇਂ ਕਰੀਏ ਸਮਝ ਨਹੀਂ ਆਉਂਦੀ ਯਾਰ। ਮੰਗੀਏ ਕਿਸ ਤੋਂ, ਕਿਹਨੂੰ ਸੱਦ ਕੇ ਯਾਰ, ਕੀ ਕਰੀਏ? ਹੂੰ ਸਮਝ ਤੋਂ ਬਾਹਰ ਹੈ ਗੱਲ, ਕੋਈ ਬੰਦਾ ਨਹੀਂ ਦੀਂਦਾ ਯਾਰ। ਉਹ ਜਾਂਦਾ ਮੱਛੀ ਖਾਣਾ, ਮੱਛੀ ਖਾਣਾ।
ਕਿਵੇਂ ਸੀ?
ਇੱਕ ਮਿੰਟ ਉਰੇ ਆ ਯਾਰ, ਕੰਮ ਹੈ ਕੰਮ ਹੈ, ਭੱਜ ਕੇ ਭੱਜ।
ਆ ਆ ਗਿਆ ਆ ਗਿਆ ਆ ਗਿਆ।
ਆਏ ਕਰਾਂ, ਇਹਨੂੰ ਉਡੀਕੀ ਜਾਂਦਾ ਸੀਗਾ ਮੈਂ।
ਕੀ ਕੰਮ ਹੋ ਗਿਆ ਇਹ ਜਿਹਾ ਮੇਰੇ ਤੱਕ?
ਉਹ ਤੂੰ ਬਹਿ ਤਾਂ ਸਹੀ ਭਰਾਵਾ, ਉਹ ਇੱਥੇ ਬੈਠ ਯਾਰ।
ਬਹਿ ਗਏ ਬਹਿ ਗਏ। ਹੋਰ ਸੁਣਾ ਤਾਰੀ?
ਉਹ ਠੀਕ ਹੈ, ਵਧੀਆ। ਹੋਰ ਠੀਕ ਠਾਕ ਹੈ?
ਵਧੀਆ ਵਧੀਆ ਵਧੀਆ, ਓਕੇ ਓਕੇ।
ਹਾਂ।
ਕੀ ਕੰਮ ਸੀ ਤਾਰੀ?
ਮੱਛੀ ਖਾਣਾ ਕੰਮ ਹੈ ਇੱਕ ਭਰਾਵਾ, ਤੈਨੂੰ ਤਾਂ ਪਤਾ ਆਪਣੇ ਕੋਲੇ ਬੱਕਰੀ ਦੇ ਮੇਮਣੇ ਨਿੱਕੇ ਨਿੱਕੇ ਜਿਹੇ, ਤੇ ਆਪਾਂ ਤਲਵੰਡੀ ਛੱਡ ਕੇ ਆਉਣੇ ਆ, ਤੇ ਕਿਰਾਇਆ ਲੱਗੂ ਬਾਹਲਾ ਤੇ ਰੁਪਈਆ ਦੋ ਸੌ ਤੀਹ ਹੈ।
ਹਾਂ। ਅੱਛਾ। ਅੱਛਾ।
ਹੁਣ ਦੱਸ ਕਿਵੇਂ ਕਰਿਆ ਯਾਰ, ਪੈਸੇ ਦੇ ਦੇ ਤੇ ਜਾਂ ਫਿਰ ਟੈਂਪੂ ਟੂੰਪੂ ਦਾ ਹੱਲ ਕਰਕੇ ਦੇ, ਮੈਨੂੰ ਨਹੀਂ ਪਤਾ ਭਰਾਵਾ।
ਜੇ ਲੈ ਜੇ ਤੇਰੀਆਂ ਬੱਕਰੀਆਂ ਦੋ ਸੌ ਤੀਹ ਜੀ ਲੈ ਜਾਂ ਤਲਵੰਡੀ।
ਉਹ ਦੋ ਸੌ ਤੀਹ ਚ ਕਿਵੇਂ ਵਗ ਜਾਣਗੀਆਂ ਯਾਰ?
ਯਾਰ ਉਹਦਾ ਮੇਰਾ ਕੰਮ ਹੈ।
ਹਾਂ ਲੈ,
ਤੇਰੀਆਂ ਬੱਕਰੀਆਂ ਬੱਕਰੀਆਂ ਦੋ ਸੌ ਤੀਹ ਜੀ ਜਾਣਗੀਆਂ।
ਉਹ ਆਏ ਕਿ ਬਾਈ ਉਹੀ ਕੌਣੇ ਗੱਲਾਂ ਮਾਰਦਾ ਭਰਾਵਾ, ਐ ਟੈਂਪੂ ਵਾਲਾ ਕਿਵੇਂ ਲੈ ਜੂ ਦੋ ਸੌ ਤੀਹ ਚ?
ਉਹ ਯਾਰ ਯਾਰ ਤੇਰੀਆਂ ਬੱਕਰੀਆਂ ਲੈ ਕੇ ਜਾਊਂ ਮੈਂ ਦੋ ਸੌ ਤੀਹ ਜੀ।
ਪੱਕੀ?
ਹਾਂ ਪੱਕਾ ਗੱਲ ਕਰ, ਹੱਥ ਨੇ ਤੈਨੂੰ ਖਾਣ ਪੀਣ ਕਰਨਾ ਪਊ ਭਰਾਵਾ।
ਉਹ ਤਾਂ ਤੂੰ ਵੱਧ ਲਵਾ ਦੇਂਗਾ ਪੰਦਰਾਂ,
ਲੱਗੂ ਦੋ ਸੌ ਤੀਹ ਤੇਰਾ ਖਾਣ ਪੀਣ ਤੇ ਵੀ।
ਮੈਂ ਤੈਨੂੰ ਦੋ ਸੌ ਤੀਹ ਦੂੰਗਾ, ਉਸ ਤੋਂ ਬਾਅਦ ਨਹੀਂ ਦਿੰਦਾ।
ਬਸ ਮੇਰੀ ਜ਼ਿੰਮੇਵਾਰੀ ਹੈ ਯਾਰ ਸਾਰੀ, ਤੇਰੀਆਂ ਬੱਕਰੀਆਂ ਦੋ ਸੌ ਤੀਹ ਜੀ ਜਾਣਗੀਆਂ, ਉਹਦੀ ਨਾ ਤੂੰ ਟੈਨਸ਼ਨ ਲੈ।
ਕਿਵੇਂ ਲੈ ਕੇ ਜਾਏਗਾ?
ਜਿੱਦਾਂ ਮਰਜ਼ੀ ਲੈ ਕੇ ਜਾਵਾਂ ਯਾਰ, ਉਹ ਮੇਰਾ ਕੰਮ ਹੈ।
ਚੱਲ ਕੇ ਫਿਰ ਹੁਣ ਚੱਲ ਫਿਰ ਆ ਜਾ, ਚੱਲ ਫਿਰ ਆ ਜਾ।
ਚੱਲ ਆ ਜਾ ਹੋ ਖੜਾ।
ਜਿਹਦੇ ਕੋਲ ਲੈ ਕੇ ਜਾਏਗਾ
ਉਹ ਤਾਰੀ ਤੈਨੂੰ ਲੈ ਕੇ ਜਾਊ ਕਿਸੇ ਬੰਦੇ ਕੋਲੇ।
ਉਹ ਤਾਂ ਵੀ ਕਿਤੇ ਠੱਗ ਕੋਲੇ ਨਾ ਲੈ ਜੀ ਭਰਾਵਾ ਯਾਰ।
ਉਹ ਨਹੀਂ ਭਾਈ ਯਾਰ, ਤੈਨੂੰ ਐਸੇ ਬੰਦੇ ਕੋਲੇ ਲੈ ਕੇ ਜਾਊ, ਤੂੰ ਯਾਦ ਰੱਖੇਗਾ।
ਅੱਛਾ, ਰੁਪਈਏ ਤੈਨੂੰ ਦੱਸਤੇ ਆਪਣੇ ਕੋਲ ਉਹੀ ਆ ਗਏ।
ਹਾਂ ਸਿਰੇ ਹੀ ਗੱਲ ਹੀ ਨਾ ਕੋਈ, ਟੈਨਸ਼ਨ ਹੀ ਨਾ ਲੈ।
ਆਹ ਹੈ ਕਰ ਮਾਰ ਮਾਰ
ਰਾਮ ਘਰੇ ਆ?
ਹਾਂ ਵੀ ਘਰੀਆਂ
ਆ ਜਾ ਆ ਜਾ ਯਾਰ, ਤੈਨੂੰ ਬੇੜਾ ਦਵਾਵਾਂ।
ਦੁਬਾਰਿਓ ਧੰਨਵਾਦ।
ਹੋਰ ਵਿਹਲਾ ਖੜਾ ਸੀਗਾ, ਤੈਨੂੰ ਦੋ ਰੁਪਈਏ ਬਣਾਈਏ।
ਬਣਾਓ ਬਣਾਓ, ਮੈਂ ਤਾਂ ਹੋਰ ਤਾਂ ਹੀ ਖਰਚ ਫਿਰਦੇ ਆ।
ਬਸ ਫਿਰ ਇਹਨੇ ਆਪਣੇ ਭਰਾ ਨੇ ਯਾਰ ਬੱਕਰੀਆਂ ਲੈ ਕੇ ਆਈਆਂ ਦੋ ਬੱਕਰੀਆਂ ਲੈ ਕੇ ਆਈਆਂ ਬਠਿੰਡੇ।
ਦਸ ਰੁਪਏ ਨੇ ਮਾਰੀ ਖਰਚ ਫਿਰਦੇ ਆ। ਲੈ ਜਾਂਗੇ ਬਾਈ। ਠੰਡੇ ਲੈਣੇ ਨੇ।
ਹਾਂ ਤੇ ਸਾਡੇ ਨਾਲ ਰੇਟ ਦੀ ਗੱਲ ਕਰ ਲਈਏ ਜੇ ਪਹਿਲਾਂ ਚੰਗਾ ਸੀ।
ਅੱਛਾ, ਰੇਟ ਦੀ ਗੱਲ ਕਰ ਲਾਂਗੇ ਯਾਰ, ਕੋਈ ਨੀ। ਗਾਹਕ ਵੀ ਨਵੇਂ ਐ ਤੇ ਜੇ ਜ਼ਿਆਦਾ ਦੱਸਤਾ ਇਹਨਾਂ ਨੂੰ ਵਗ ਨਾ ਜਾਣਾ, ਇਹਨਾਂ ਨੂੰ ਉਲਝਾਉਣਾ ਕਿਸੇ ਹਿਸਾਬ ਤੇ। ਯਾਰ ਜਿਵੇਂ ਆਖੋਗੇ ਕਰ ਲਾਂਗੇ ਯਾਰ, ਕੋਈ ਗੱਲ ਨਹੀਂ, ਘਰ ਦੀ ਗੱਲ ਆ ਯਾਰ, ਜਿਵੇਂ ਆਖੋਗੇ ਵੀ ਕਰ ਲਾਂਗੇ ਪਤਾ।
ਪੱਕਾ ਫਿਰ ਆਵਾਂ
ਹਾਂ ਪੱਕੇ ਆ ਬਈ, ਆਪਾਂ ਤਾਂ ਪੱਕੇ ਆ, ਆਪਾਂ ਤਾਂ ਤਿਆਰ ਅੱਠੋਂ ਵਾਰੀ ਪੱਕੇ ਹੁੰਦੇ ਆ।
ਬਸ ਫਿਰ ਚੜਾਈਏ ਬੱਕਰੀਆਂ।
ਚੜਾ ਲਓ ਚੜਾ ਲਓ, ਟਾਈਮ
ਚੱਲ
ਦੱਸ ਦੇ ਕਿੱਥੇ
ਨਾਲ ਟਾਈਮ ਨਾਲ ਟਾਈਮ ਨਾਲ ਮੁੜਾਵਾਂਗੇ।
ਬਠਿੰਡੇ ਜਾਣਾ ਆਪਾਂ।
ਕੋਈ ਨਹੀਂ, ਉਰੇ ਹੀ ਮੁੜਨਾ ਕਿ ਗਾਂਹ ਜਾਣਾ ਆਪਾਂ?
ਬਸ ਬਠਿੰਡੇ ਉਰਲੀ ਸਾਈਡ ਹੀ ਜਾਣਾ ਏ ਹੁਣ।
ਚੱਲ ਠੀਕ ਹੈ, ਉਹਦਾ ਚੱਲ ਭੈਣ ਚਲਾਨ ਚਲੂਨ ਕਰ ਦਾਂਗੇ ਯਾਰ।
ਕੋਈ ਨੀ ਕੋਈ ਟੈਨਸ਼ਨ ਨਾ ਲੈ, ਤੈਨੂੰ ਚਲਾ ਤੇ ਪਹਿਲੇ ਹੀ ਮੋੜ ਲਿਆਵਾਂਗੇ।
ਚੱਲ ਠੀਕ ਹੈ, ਬਸ ਠੀਕ ਹੈ ਠੀਕ ਹੈ।
ਚੱਲ ਯਾਰ ਨਹੀਂ
ਚੱਲ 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 ਆ ਜਾ।
ਚਲੋ।
ਲੈ ਕੇ ਜਾਈਏ ਬਠਿੰਡੇ।
ਬੱਚੇ ਗਾਣਿਆ ਤਲਵੰਡੀ ਆ ਗਏ ਯਾਰ ਆਪਾਂ ਤੇ ਰੇਟ ਰੂਟ ਦੀ ਗੱਲ ਤਾਂ ਕਰਨਾ।
ਹਾਂ। ਹਾਂ, ਰੇਟ ਦੀ ਗੱਲ ਕਰ ਲੈਂਦੇ ਆ ਬਈ, ਰੇਟ ਦੱਸ ਯਾਰ ਸਾਨੂੰ।
ਰੇਟ ਦਸ ਨੂੰ ਕੋਈ ਗੱਲ ਨਹੀਂ, ਹੁਣ ਆਪ ਨੇੜੇ ਹੀ ਆ ਗਏ ਆਪਾਂ।
ਨਾ, ਇੱਥੇ ਰੋਕ ਲੈ ਭਰਾਵਾ।
ਨਾ ਨਾ, ਰੋਕ ਲਾ ਭਰਾਵਾ, ਫੇਰ ਗਾਹਾਂ ਤੂੰ ਰੌਲਾ ਪਾਈ ਜਾਵੇਂਗਾ ਵੀ ਸਾਥੋਂ ਵੱਧ ਮੰਗ ਕੇ ਖੜ ਜਾਏਗਾ।
ਰੋਕਦਾ ਮੈਂ ਉਹ ਨਹੀਂ ਲਾਉਣਾ ਪੈਂਦਾ ਯਾਰ।
ਹੁਣ ਸਾਡੇ ਨਾਲ ਤਾਂ ਸਾਈਡ ਤੇ ਲਾ ਲਾ, ਕੋਈ ਗੱਲ ਨਹੀਂ।
ਇੱਥੇ ਨਾ
ਲਾਲਾ ਨਹੀਂ ਲਾਲਾ, ਘਰ ਦੀ ਗੱਲ ਹੈ।
ਰਾਮ, ਰੇਟ ਦੱਸ ਯਾਰ ਆਪਣਾ ਮਕਾ।
ਹਾਂ ਬਈ। ਰੇਟ ਮੁਕਾ ਲਾ ਬਈ, ਬਠਿੰਡੇ ਦਾ ਪੈਂਤੀ ਸੌ ਰੁਪਏ ਚੱਲਦਾ ਹੈ।
ਪੈਂਤੀ ਸੌ ਕਿਵੇਂ ਯਾਰ ਭਰਾਵਾ?
ਬਾਈ ਲੈਂਦੇ ਸਾਰੇ ਹੀ ਲੈਂਦੇ ਆ, ਮੈਂ ਸੌ ਘੱਟ ਦੇ ਦਿਓ ਹੋਰ ਕਿੰਨਾ ਕੁ ਫਰਕ ਹੈ?
ਵਾਲੀਆਂ ਪੰਦਰਾਂ ਸੌ ਤਾਂ ਬੱਕਰੀ ਹੈ, ਤਾਂ ਉੱਥੇ ਹੀ ਨਾ ਖਰੀਦ ਲੈਣਗੇ ਅਗਲੇ।
ਫਿਰ ਤੁਸੀਂ ਉਹ ਉਦੋਂ ਬੋਲਣਾ ਸੀ, ਉੱਥੇ ਬੋਲਣਾ ਸੀ।
ਬਾਈ, ਤੈਨੂੰ ਆਖਿਆ ਸੀ ਜੀ।
ਪਰ ਤੁਸੀਂ ਇੱਕ ਮੈਂ ਤਾਂ ਐਂ ਤਾਂ ਨਹੀਂ ਹੁੰਦਾ ਵੀ ਜਮੀ ਪਾਣੀ ਚ ਪਈ ਜਾਓ।
ਤੈਨੂੰ ਐ ਆਖਿਆ ਸੀ ਵੀ ਰੇਟ ਕਰ ਲਾ, ਅਸੀਂ ਰੇਟ ਨਹੀਂ ਕਰਿਆ।
ਹਾਂ, ਰੇਟ ਕਰ।
ਤੁਸੀਂ ਕੀ ਦਿੰਦੇ ਹੋ?
ਅਸੀਂ ਮੈਂ ਤਾਂ ਪੰਜ ਸੌ ਰੁਪਇਆ ਦਿੰਦਾ ਭਰਾਵਾ, ਆਪਣੇ ਕੋਲ ਤਾਂ ਇੰਨੀ ਹੈ।
ਪੰਜ ਸੌ ਰੁਪਏ ਦੇਣਾ ਆ
ਦੋ ਸੌ ਰੁਪਇਆ ਮੇਰੇ ਕੋਲੇ, ਦੋ ਸੌ ਤੋਂ ਲੈ ਲੈਣਾ ਮੈਂ ਤਾਂ।
ਬਾਈ ਫਰੈਂਕ ਕਰੋ, ਉਹਦੀ ਬੱਕਰੀ ਲੈ ਲਓ।
ਤਾਰ ਦੀ ਬੱਕਰੀ ਯਾਰ,
ਦਾਰ ਤੇ ਦਾਰ ਦੇ ਯਾਰ।
ਲਾ ਲਾ ਯਾਰ।
ਐਡੀ ਕੋਈ ਗੱਲ ਨਹੀਂ। ਲਾ ਯਾਰ ਮੱਛੀ ਨਾਲ ਲਾ ਯਾਰ। ਅਸੀਂ ਯਾਰ ਤੂੰ ਲੈ ਆਪਦੀ ਗੱਡੀ ਯਾਰ, ਅਸੀਂ ਹੋਰ ਅਸੀਂ ਹੋਰ ਲੈ ਜਾਂਗੇ ਇੱਥੋਂ ਗੱਡੀ ਯਾਰ।
ਬਸ ਆਹੋ, ਤੈਨੂੰ ਗੱਡੀਆਂ ਦਾ ਥੋੜਾ ਜਿਹਾ।
ਆਹੋ, ਚੱਲ।
ਕਿਉਂ, ਮੰਨ ਗਿਆ ਸਾਰੀ?
ਜਮਾ ਓਏ, ਮੰਨ ਕੇ ਤੇਰੀ ਸਕੀਮ ਨੂੰ ਓਏ।
ਤੈਨੂੰ ਮੈਂ ਕੀ ਆਖਿਆ ਸੀਗਾ ਵੀ ਤੇਰਾ ਦੋ ਸੌ ਤੀਹ ਲੱਗੂ, ਉਦੋਂ ਬਾਅਦ ਲੱਗ ਇੱਕ ਰੁਪਿਆ ਕੀ ਲੱਗਣ ਦੇਣਾ ਵੱਧ ਮੈਂ।
ਹਾਂ, ਕੋਈ ਗੱਲ ਨਹੀਂ, ਦੋ ਦੀ ਹੁਣੀ ਲੈਣਾ ਕਿ ਸ਼ਾਮ ਨੂੰ ਕਰਨਾ ਮੈਂ?
ਬਸ ਬਸ ਯਾਰ, ਪਾਰਟੀ ਕਰਦੀ ਸ਼ਾਮ ਨੂੰ, ਖਾਵਾਂ ਪੀਵਾਂਗੇ।
ਚੱਲ ਫਿਰ ਚੱਲ ਗਏ, ਚੱਲ ਚੱਲ ਚੱਲ, ਆ ਉੱਪੜੇ ਚੱਲ ਮੇਰੇ ਕੇ ਬੱਕਰੀਆਂ।
ਹਾਂ ਹਾਂ।